ਆ ਕੁਝ ਸਮਾਂ ਉਸ ਅਕਾਲ ਪੁਰਖ ਦੀ ਬੰਦਗੀ ਵਿੱਚ ਜੁੜਨਾ ਕਰੀਏ। ਮਹਾਰਾਜ ਨੇ ਕਿਹਾ, ਸਰਵਣੀ ਸੁਣੀਐ, ਰਸਨਾ ਗਾਈਐ, ਹਿਰਦੇ ਧਿਆਈਐ ਸੋਈ। ਉਸ ਪ੍ਰਭੂ ਦੇ ਨਾਮ ਨੂੰ ਕੰਨਾਂ ਨਾਲ ਸੁਣੋ ਤੇ ਰਸਨਾ ਨਾਲ ਜਪੋ, ਹਿਰਦੇ ਵਿੱਚ ਉਹਦਾ ਧਿਆਨਾ ਕਰੀਏ। ਸੋ ਕੁਝ ਸਮੇਂ ਲਈ ਸਤਿਗੁਰਾਂ ਦੀ ਬਾਣੀ ਨਾਲ ਜੁੜਨਾ ਕਰੀਏ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪੌੜੀ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ। ਜਾਂ ਤੇਰਾ ਬੰਦਾ ਲਖਮੀ ਤੋਟ ਨ ਆਵਈ ਖਾਇ ਖਰਚ ਰਹੰਦਾ। ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ। ਏ ਬੈਰੀ ਮਿੱਤਰ ਸਭ ਕੀਤਿਆਂ ਨਹਿ ਮੰਗੈ ਮੰਦਾ। ਲੇਖਾ ਕੋਈ ਨ ਪੁੱਛਈ ਜਾਂ ਹਰ ਬਖਸ਼ੰਦਾ। ਆਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਬਿੰਦਾ। ਸਭੇ ਕਾਜ ਸਵਾਰੀਐ ਜਾਂ ਤੁਧ ਪਾਵੰਦਾ। ਆਓ ਸਾਰੇ ਹੀ ਆਪਣੀ ਰਸਨਾ ਨੂੰ ਪਵਿੱਤਰ ਕਰਿਆ ਕਰੋ। ਜਦੋਂ ਕਿਸੇ ਪਿੰਡ ਦੇ ਵਿੱਚ ਵਿਆਹ ਹੁੰਦਾ ਨਾ, ਉਹ ਜਿਹੜਾ ਡੀਜੇ ਵੱਜਦਾ ਨਾ, ਚਾਰ ਪਿੰਡਾਂ ਸੁਣਦਾ। ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਦੀ ਵਿਆਹ ਨਾਲ ਵੀ ਵੱਧ ਖੁਸ਼ੀ ਹੋਣੀ ਚਾਹੀਦੀ ਹੈ। ਸੋ ਆਪਾਂ ਸਾਰੇ ਹੀ ਆਪਣੇ ਰਸਨਾ ਨੂੰ ਪਵਿੱਤਰ ਕਰੀਏ। ਇਹ ਸਾਡੇ ਪੇਟ ਦੇ ਅੰਦਰ ਜਿਹੜੀ ਐਸਟੀਡੀ ਬਣਦੀ, ਕਾਹਦੇ ਆਪਾਂ ਬੋਲਦੇ ਨਹੀਂ। ਰਸਨਾ ਨੂੰ ਜਪਿਆ ਕਰੋ, ਵਾਹਿਗੁਰੂ ਵਾਹਿਗੁਰੂ ਕਰੋਗੇ ਤਾਂ ਤੁਹਾਡੇ ਅੰਦਰ ਕੋਈ ਗੈਸ ਨਾਂ ਦੀ ਚੀਜ਼ ਨਹੀਂ ਰਹੇਗੀ। ਆਓ ਪ੍ਰਭੂ ਨਾਲ ਜੁੜਨਾ ਕਰੀਏ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।
ਸਾਰੇ ਜਪੋ ਜ਼ੋਰ ਨਾਲ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੂੰ ਹੀ ਨਿਰੰਕਾਰ ਬਾਬਾ, ਤੂੰ ਹੀ ਨਿਰੰਕਾਰ।
ਤੂੰ ਹੀ ਨਿਰੰਕਾਰ ਬਾਬਾ, ਤੂੰ ਹੀ ਨਿਰੰਕਾਰ।
ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ।
ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਤੂੰ ਹੀ ਨਿਰੰਕਾਰ ਬਾਬਾ, ਤੂੰ ਹੀ ਨਿਰੰਕਾਰ।
ਤੂੰ ਹੀ ਨਿਰੰਕਾਰ ਬਾਬਾ, ਤੂੰ ਹੀ ਨਿਰੰਕਾਰ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸ਼ਹਿਰ ਬਿਖੈ ਭਵ ਲਿਓ, ਪਟਨਾ ਸ਼ਹਿਰ ਬਿਖੈ ਭਵ ਲਿਓ। ਸ਼ਹਿਰ ਬਿਖੈ ਭਵ ਲਿਓ, ਪਟਨਾ ਸ਼ਹਿਰ ਬਿਖੈ ਭਵ ਲਿਓ। ਕਈ ਪ੍ਰਕਾਸ਼ ਹਮਾਰਾ ਭਇਓ,
ਕਈ ਪ੍ਰਕਾਸ਼ ਹਮਾਰਾ ਭਇਓ।
ਸ਼ਹਿਰ ਬਿਖੈ ਭਵ ਲਿਓ, ਪਟਨਾ ਸ਼ਹਿਰ ਬਿਖੈ ਭਵ ਲਿਓ। ਸ਼ਹਿਰ ਬਿਖੈ ਭਵ ਲਿਓ, ਪਟਨਾ ਸ਼ਹਿਰ ਬਿਖੈ
ਸ਼ਹਿਰ ਵਿਖੇ ਭਵ ਲਿਓ।
ਮੁਰਪਿਤ ਪੂਰਬ ਤੀਰਥ ਪਿਆਨਾ,
ਮੁਰਪਿਤ ਪੂਰਬ ਕੀਰਤ ਪਿਆਨਾ।
ਭਾਂਤ ਭਾਂਤ ਕੇ ਤੀਰਥ ਨਾਨਾ।
ਭਾਂਤ ਕੇ ਤੀਰਥ ਨਾਨਾ।
ਭਾਂਤ ਭਾਂਤ ਕੇ ਤੀਰਥ ਨਾਨਾ। ਭਾਂਤ ਭਾਂਤ ਕੇ ਤੀਰਥ ਨਾਨਾ। ਭਾਂਤ ਭਾਂਤ ਕੇ ਤੀਰਥ ਨਾਨਾ। ਭਾਂਤ ਭਾਂਤ ਕੇ ਤੀਰਥ ਨਾਨਾ। ਸ਼ਹਿਰ ਬਿਖੈ ਭਵ ਲਿਓ, ਪਟਨਾ ਸ਼ਹਿਰ ਬਿਖੈ ਭਵ ਸ਼ਹਿਰ ਬਿਖੈ ਭਵ ਲਿਓ, ਪਟਨਾ ਸ਼ਹਿਰ ਬਿਖੈ ਭਵ ਲਿਓ। ਜਬ ਹੀ ਜਾਤ ਤ੍ਰਿਵੇਣੀ ਭਏ,
ਜਬ ਹੀ ਜਾਤ ਬੇੜੀ ਪਏ।
ਪੁੰਨ ਦਾਨ ਬਿਨ ਕਰਤ ਪਤੈ।
ਪੁੰਨ ਦਾਨ ਬਿਨ ਕਰਤ ਪਿਤੈ।
ਕਹੀਂ ਪ੍ਰਕਾਸ਼ ਹਮਾਰਾ ਭਇਓ।
ਕਹੀਂ ਪ੍ਰਕਾਸ਼ ਹਮਾਰਾ ਭਇਓ।
ਪਟਨਾ ਸ਼ਹਿਰ ਵਿਖੈ ਭਵ ਲਇਓ। ਪਟਨਾ ਸ਼ਹਿਰ ਵਿਖੈ ਭਵ ਲਇਓ। ਪਟਨਾ ਸ਼ਹਿਰ ਵਿਖੈ ਭਵ ਲਇਓ। ਸ਼ਹਿਰ ਵਿਖੈ ਭਵ ਲਇਓ। ਪਟਨਾ ਸ਼ਹਿਰ ਵਿਖੈ ਭਵ ਸ਼ਹਿਰ ਵਿਖੈ ਭਵ ਲਇਓ। ਪਟਨਾ ਸ਼ਹਿਰ ਵਿਖੈ ਭਵ ਲਇਓ। ਸ਼ਹਿਰ
ਵਿਖੈ ਭਵ ਲਇਓ। ਪਟਨਾ ਸ਼ਹਿਰ ਵਿਖੈ ਭਵ ਲਇਓ।
ਮਧੁਰ ਦੇਸ ਹਮਕੋ ਲੈ ਆਏ।
ਮਧੁਰ ਦੇਸ ਹਮਕੋ ਲੈ ਆਏ।
ਭਾਂਤ ਭਾਂਤ ਦਾਇਨ ਦੁਲਰਾਏ। ਭਾਂਤ ਭਾਂਤ
ਦਾਇਨ ਦੁਲਰਾਏ।
ਭਾਂਤ ਭਾਂਤ ਦਾਇਨ ਦੁਲਰਾਏ।
ਭਾਂਤ ਭਾਂਤ ਦਾਇਨ ਦੁਲਰਾਏ।
ਭਾਂਤ ਭਾਂਤ ਦਾਇਨ ਦੁਲਰਾਏ। ਸ਼ਹਿਰ
ਵਿਖੈ ਭਵ ਲਇਓ।
ਪਟਨਾ ਸ਼ਹਿਰ ਵਿਖੈ
ਭਵ ਲਇਓ।
ਸ਼ਹਿਰ। ਸਾਰੇ ਜਪੋ ਜੀ।
ਸ਼ਹਿਰ ਭਵ ਲਇਓ।
ਕੀਨੇ ਅਨਕ ਭਾਂਤ ਤਨ ਰੱਛਾ।
ਕੀਨੀ ਅਨਕ ਭਾਂਤ ਤਨ ਰੱਛਾ।
ਦੀਨੀ ਭਾਂਤ ਭਾਂਤ ਕੀ ਸ਼ਿਕਸ਼ਾ।
ਕੀਨੀ ਤਾਤ ਤਾਤ ਕੀ ਵਿਚਾਰ।
ਜਬ ਹਮ ਧਰਮ ਕਰਮ ਮੋ ਆਏ,
ਜਬ ਹਮ ਧਰਮ ਧਰਮ ਮੋ ਆਏ,
ਦੇਵ ਲੋਕ ਤਬ ਪਿਤਾ ਸਿਧਾਏ।
ਦੇਵ ਲੋਕ ਤਬ ਪਿਤਾ ਸਦਾਏ।
ਦੇਵ ਲੋਕ ਤਬ ਪਿਤਾ ਸਿਧਾਏ, ਦੇਵ ਲੋਕ ਤਬ,
ਪਿਤਾ ਸਦਾਏ।
ਦੇਵ ਲੋਕ ਤਬ ਪਿਤਾ ਸਿਧਾਏ। ਸ਼ਹਿਰ
ਵੇਖੈ ਭਵ
ਪਟਨਾ ਸ਼ਹਿਰ ਵੇਖੈ ਭਵ ਲਿਓ, ਸ਼ਹਿਰ ਵੇਖੈ
ਪਟਨਾ ਭਵ ਲਇਓ,
ਪਟਨਾ ਸ਼ਹਿਰ।
ਸ਼ਹਿਰ ਵੇਖੈ ਭਵ ਲਇਓ।
ਆਪ ਸਾਰੀਆਂ ਸੰਗਤਾਂ ਨੂੰ ਬਾਬਾ ਜੀ ਨੇ ਸਤਿਗੁਰੂ ਜੀ ਦੇ ਅਵਤਾਰ ਧਾਰਨ ਦੀ ਕਥਾ ਸੁਣਾਈ। ਪਟਨਾ ਸ਼ਹਿਰ ਦੇ ਵਿੱਚ ਉੱਥੇ ਹੀ ਇੱਕ ਪੰਡਤ ਸ਼ਿਵਦੱਤ ਰਹਿੰਦਾ ਸੀ, ਜਿਹੜਾ ਰੋਜ਼ ਹੀ ਠਾਕਰਾਂ ਨੂੰ ਭੋਗ ਲਗਾਉਂਦਾ ਸੀ ਤੇ ਪ੍ਰਭੂ ਨੂੰ ਯਾਦ ਕਰਦਾ ਸੀ ਕਿ ਮਹਾਰਾਜ, ਕਦੇ ਮੈਨੂੰ ਵੀ ਆਪ ਦੇ ਦਰਸ਼ਨ ਹੋਣਗੇ। ਹੁਣ ਜਦੋਂ ਉਹ ਠਾਕਰਾਂ ਨੂੰ ਭੋਗ ਲਗਾਉਂਦਾ ਸੀ ਕਿ ਮਹਾਰਾਜ ਭੋਗ ਲਾਓ, ਤਾਂ ਗੁਰੂ ਗੋਬਿੰਦ ਰਾਏ, ਬਾਲ ਗੋਬਿੰਦ ਰਾਏ ਦੌੜੇ ਦੌੜੇ ਉਹਦੇ ਥਾਲ ਦੇ ਵਿੱਚੋਂ ਆ ਕੇ ਲੱਡੂ ਚੁੱਕ ਲੈਂਦੇ। ਜਦੋਂ ਸਤਿਗੁਰੂ ਜੀ ਦੋ ਤਿੰਨ ਵਾਰ ਐਵੇਂ ਕੀਤਾ ਤਾਂ ਪੰਡਤ ਸ਼ਿਵਦੱਤ ਮਾਤਾ ਗੁਜਰੀ ਕੋਲ ਉਲਾਂਭਾ ਲੈ ਕੇ ਚਲੇ ਗਏ ਕਿ ਮਾਤਾ ਜੀ, ਤੁਹਾਡਾ ਲਾਲ ਮੈਨੂੰ ਬਹੁਤ ਤੰਗ ਕਰਦਾ ਹੈ, ਮੈਂ ਠਾਕਰਾਂ ਨੂੰ ਭੋਗ ਲਗਵਾਉਂਦਾ ਹਾਂ ਤੇ ਮੇਰੇ ਥਾਲ ਵਿੱਚ ਲੱਡੂ ਚੱਕ ਲੈਂਦੇ ਨੇ। ਮਾਤਾ ਗੁਜਰੀ ਨੇ ਕਿਹਾ, ਲਾਲ ਜੀ, ਐਵੇਂ ਕਿਉਂ ਕਰਦੇ ਹੋ ਤੁਸੀਂ? ਕਹਿਣ ਲੱਗੇ, ਮਾਤਾ ਜੀ, ਜਦੋਂ ਮੈਨੂੰ ਯਾਦ ਕਰਦੇ ਨੇ ਤਾਂ ਮੈਨੂੰ ਜਾਣਾ ਪੈਂਦਾ ਹੈ। ਹੁਣ ਅਗਲੇ ਦਿਨ ਪੰਡਤ ਸ਼ਿਵਦੱਤ ਜੀ ਜਦੋਂ ਠਾਕਰਾਂ ਨੂੰ ਭੋਗ ਲਗਾਉਣ ਲੱਗੇ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲੱਡੂ ਚੁੱਕਣ ਲੱਗੇ ਥਾਲ ਦੇ ਵਿੱਚੋਂ, ਤੇ ਪੰਡਤ ਸ਼ਿਵਦੱਤ ਨੇ ਸਤਿਗੁਰਾਂ ਦੀ ਬਾਂਹ ਫੜ ਲਈ। ਕਹਿਣ ਲੱਗੇ, ਮੈਂ ਤੁਹਾਨੂੰ ਥੋੜ੍ਹੀ ਯਾਦ ਕਰਦਾ ਹਾਂ, ਮੈਂ ਤਾਂ ਰਾਮਚੰਦਰ ਨੂੰ ਯਾਦ ਕਰਦਾ ਹਾਂ। ਜੇ ਤੁਸੀਂ ਰਾਮਚੰਦਰ ਹੋ, ਜੇ ਤੁਸੀਂ ਉਹ ਪਰਮਾਤਮਾ ਦੇ ਰੂਪ ਹੋ, ਤਾਂ ਮੈਨੂੰ ਸ਼੍ਰੀ ਰਾਮਚੰਦਰ ਦੇ ਰੂਪ ਵਿੱਚ ਦਰਸ਼ਨ ਦਿਓ। ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਬਾਲ ਗੋਬਿੰਦ ਰਾਏ ਨੇ ਰਾਮ ਦਾ ਰੂਪ ਧਾਰ ਕੇ ਪੰਡਤ ਸ਼ਿਵਦੱਤ ਨੂੰ ਨਿਹਾਲ ਕੀਤਾ। ਉਸੇ ਹੀ ਸ਼ਹਿਰ ਦੇ ਵਿੱਚ ਇੱਕ ਰਾਜਾ ਫਤਿਹ ਚੰਦ ਮੈਣੀ ਰਹਿੰਦਾ ਸੀ ਤੇ ਉਹਦੀ ਰਾਣੀ ਜੋ ਰੋਜ਼ ਹੀ ਉਸ ਮੰਦਰ ਦੇ ਵਿੱਚ ਜਾਂਦੇ ਸੀ ਤੇ ਪੰਡਤ ਸ਼ਿਵਦੱਤ ਨੂੰ ਕਹਿਣ ਲੱਗੇ ਕਿ ਸਾਡੀ ਤਾਂ ਉਮਰ ਬੀਤਦੀ ਜਾ ਰਹੀ ਹੈ, ਸਾਡੇ ਘਰ ਕੋਈ ਔਲਾਦ ਨਹੀਂ, ਕਿਰਪਾ ਕਰੋ ਸਾਡੇ ਤੇ। ਤੇ ਪੰਡਤ ਸ਼ਿਵਦੱਤ ਨੇ ਕਿਹਾ ਕਿ ਉਹ ਅਕਾਲ ਪੁਰਖ ਦਾ ਰੂਪ ਬਾਲ ਗੋਬਿੰਦ ਰਾਏ ਪਟਨੇ ਸ਼ਹਿਰ ਵਿੱਚ ਜਿਹਨਾਂ ਨੇ ਅਵਤਾਰ ਧਾਰਿਆ ਹੈ, ਤੁਸੀਂ ਜਾਓ ਆਪਣੇ ਘਰ, ਉਹਨਾਂ ਨੂੰ ਯਾਦ ਕਰੋ, ਪਰਮਾਤਮਾ ਦੀ ਬੰਦਗੀ ਵਿੱਚ ਜੁੜੋ, ਆਪਣੇ ਆਪ ਹੀ ਤੁਹਾਡੇ ਘਰ ਆਣਗੇ। ਹੁਣ ਰਾਜੇ ਦੀ ਰਾਣੀ ਰੋਜ਼ ਹੀ ਚੌਂਕੜਾ ਮਾਰ ਕੇ ਬੈਠਦੀ ਹੈ ਤੇ ਪ੍ਰਭੂ ਨੂੰ ਯਾਦ ਕਰਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਲਕਾਂ ਦੇ ਨਾਲ ਖੇਲਦੇ ਖੇਲਦੇ ਉਹ ਰਾਜੇ ਦੇ ਮਹਿਲ ਵਿੱਚ ਆਏ ਤੇ ਜਿੱਥੇ ਮਾਤਾ ਮਾਤਾ ਦੀ ਇੱਛਾ ਸੀ ਕਿ ਮੈਨੂੰ ਕੋਈ ਮਾਂ ਕਹਿਣ ਵਾਲਾ ਹੋਵੇ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਮਾਤਾ ਦੀ ਗੋਦੀ ਵਿੱਚ ਜਾ ਕੇ ਬੈਠ ਗਏ ਤੇ ਕਹਿਣ ਲੱਗੇ, ਮਾਂ ਮਾਂ ਸਾਨੂੰ ਬੜੀ ਭੁੱਖ ਲੱਗੀ ਹੈ। ਜਦੋਂ ਮਾਤਾ ਨੇ ਦੇਖਿਆ ਕਿ ਬਾਲ ਗੋਬਿੰਦ ਰਾਏ ਮੇਰੀ ਗੋਦੀ ਵਿੱਚ ਬੈਠਾ ਹੈ, ਉਹ ਗਦਗਦ ਹੋ ਗਈ ਤੇ ਅੱਖਾਂ 'ਚੋਂ ਛਮ ਛਮ ਨੀਰ ਜਾਣ ਲੱਗਾ। ਮਾਤਾ ਦੌੜੀ ਦੌੜੀ ਗਈ, ਜੋ ਛੋਲਿਆਂ ਦਾ ਪ੍ਰਸਾਦ ਉਹਨੇ ਬਣਾਇਆ ਸੀ ਉਹ ਬੱਚਿਆਂ ਨੂੰ ਤੇ ਗੁਰੂ ਸਾਹਿਬ ਨੂੰ ਛਕਾਇਆ। ਜਦੋਂ ਸਤਿਗੁਰੂ ਜੀ ਅਨੰਦਪੁਰ ਸਾਹਿਬ ਨੂੰ ਜਾਣ ਲੱਗੇ, ਪਟਨਾ ਸਾਹਿਬ ਨੂੰ ਛੱਡ ਕੇ, ਤੇ ਕਹਿਣ ਲੱਗੇ ਕਿ ਫਤਿਹ ਚੰਦ ਮੈਣੀ ਦੀ ਰਾਣੀ ਬੇਹੋਸ਼ ਹੋ ਕੇ ਗਿਰ ਗਈ। ਸਤਿਗੁਰੂ ਜੀ ਦੌੜੇ ਦੌੜੇ ਆਏ, ਮਾਤਾ ਨੂੰ ਗੋਦੀ ਵਿੱਚ ਲਿਆ, ਮਾਤਾ ਦਾ ਸਿਰ ਆਪਣੇ ਗੋਦ ਵਿੱਚ ਰੱਖਿਆ, ਕਹਿਣ ਲੱਗੇ, ਮਾਂ ਮਾਂ ਉੱਠੋ। ਮਾਂ ਉੱਠੀ, ਕਹਿਣ ਮਾਂ ਕਹਿਣ ਲੱਗੀ ਕਿ ਤੁਸੀਂ ਜਾ ਰਹੇ ਹੋ ਆਪਣੀ ਮਾਤਾ ਦੇ ਨਾਲ, ਮੇਰਾ ਕੀ ਬਣੇਗਾ, ਮੈਨੂੰ ਕੌਣ ਮਾਂ ਕਹੇਗਾ? ਕਹਿਣ ਲੱਗੇ, ਮਾਂ ਜਿਵੇਂ ਦੋ ਅੱਖਾਂ ਦੀ ਇੱਕ ਜੋਤੀ ਹੁੰਦੀ ਹੈ, ਐਵੇਂ ਦੋ ਮਾਵਾਂ ਦਾ ਇੱਕ ਪੁੱਤ ਵੀ ਹੋ ਸਕਦਾ ਹੈ। ਮੈਂ ਤੁਹਾਡਾ ਵੀ ਪੁੱਤਰ ਰਵਾਂਗਾ, ਦਿਨੇ ਮੈਂ ਤੁਹਾਡੇ ਕੋਲ ਰਵਾਂਗਾ, ਰਾਤੀ ਆਪਣੀ ਮਾਤਾ ਦੇ ਕੋਲ ਰਵਾਂਗਾ। ਜਿਵੇਂ ਦੋ ਨੈਣਾਂ ਦੀ ਇੱਕ ਜੋਤ ਹੁੰਦੀ ਹੈ, ਐਵੇਂ ਦੋ ਮਾਵਾਂ ਦਾ ਇੱਕ ਪੁੱਤਰ ਵੀ ਹੋ ਸਕਦਾ ਹੈ। ਸੋ ਮੇਰੇ ਸਤਿਗੁਰੂ ਜੀ ਜਿੱਥੇ ਵੀ ਜਾਂਦੇ ਸੀ ਸਾਰੀਆਂ ਸੰਗਤਾਂ ਨੂੰ ਨਿਹਾਲ ਕਰਦੇ ਸੀ। ਸੋ ਆਓ ਆਪਾਂ ਵੀ ਮੱਥਾ ਟੇਕਣਾ, ਮੱਥਾ ਗੁਰੂ ਘਰ ਵਿੱਚ ਮੱਥਾ ਟੇਕਣਾ, ਪ੍ਰਸਾਦ ਲੈ ਕੇ ਬਾਹਰ ਨਿਕਲ ਜਾਣਾ, ਇਹ ਕੋਈ ਸਿੱਖੀ ਨਹੀਂ ਹੈ। ਗੁਰੂ ਦੇ ਦਰਸ਼ਨ ਜੇ ਆਪਾਂ ਇੱਕ ਜਪਜੀ ਸਾਹਿਬ ਦਾ ਪਾਠ ਸਵੇਰੇ ਉੱਠ ਕੇ ਕਰ ਲਈਏ ਨਾ, ਤਾਂ ਸਾਨੂੰ ਗੁਰੂ ਦੇ ਦਰਸ਼ਨ ਹੋ ਜਾਂਦੇ। ਇਹਨਾਂ ਨੂੰ ਗੁਰੂ ਦੇ ਦਰਸ਼ਨ ਕਹਿੰਦੇ, ਬਾਣੀ ਪੜ੍ਹਨੀ ਗੁਰੂ ਦੇ ਦਰਸ਼ਨ ਨੇ। ਮਹਾਰਾਜ ਨੇ ਕਿਹਾ ਆਤਮਾ ਗ੍ਰੰਥ ਵਿੱਚ ਤੇ ਸਰੀਰ ਪੰਥ ਵਿੱਚ। ਸੋ ਆਓ ਆਪਣੇ ਚੰਗੇ ਕਰਮ ਬਣਾਈਏ। ਚੰਗੇ ਕਰਮ ਕਿੱਥੇ ਬਣਦੇ ਨੇ? ਸਾਧ ਸੰਗਤ ਵਿੱਚ ਆ ਕੇ ਉਸ ਪ੍ਰਭੂ ਦਾ ਨਾਮ ਜਪਿਆ ਕਰੀਏ। ਆਪਣੇ ਇਹਨਾਂ ਸਵਾਸਾਂ ਨੂੰ ਉੱਠਦੇ ਬਹਿੰਦੇ ਸੌਂਦੇ ਜਾਗਦੇ, ਤੂੰ ਹੀ ਤੂੰ ਹੀ ਕਬੀਰ, ਤੂੰ ਤੂੰ ਕਰਤਾ ਤੂੰ ਹੋਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ।
ਜਤ ਦੇਖਾਂ ਤਤ ਤੂੰ। ਆਓ ਸ਼ਬਦ ਦੀਆਂ ਆਖਰੀਆਂ ਪੰਕਤੀਆਂ ਪੜ੍ਹ ਕੇ ਫਿਰ ਸਮਾਪਤੀ ਕਰੀਏ ਜੀ। ਸਾਰਿਆਂ ਨੂੰ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਆਪਣੇ ਹਿਰਦੇ ਰੂਪੀ ਭਾਂਡੇ ਨੂੰ ਸਾਫ਼ ਕਰੀਏ। ਸਾਫ਼ ਕਿਵੇਂ ਹੋਵੇਗਾ? ਮਹਾਰਾਜ ਨੇ ਕਿਹਾ, ਗੁਣ ਗਾਵਤ ਤੇਰੀ ਉਤਰਸ ਮੈਲ। ਉੱਠਦੇ ਬਹਿੰਦੇ ਸੌਂਦੇ ਜਾਗਦੇ ਪ੍ਰਭੂ ਨੂੰ ਯਾਦ ਕਰਿਆ ਕਰੋ। ਆਪਣੇ ਮਨ ਤੇ ਜਨਮ ਜਨਮ ਕੀ ਇਸ ਮਨ ਕੋ ਮਨ ਲਾਗੀ ਕਾਲਾ ਹੁਆ ਸਿਆਹ। ਆਪਣੇ ਭਾਂਡੇ ਨੂੰ ਸਾਫ਼ ਕਰੀਏ, ਹਿਰਦੇ ਨੂੰ, ਤਾਂ ਹੀ ਉਹ ਪ੍ਰਭੂ ਦੇ ਨਾਮ ਦਾ ਵਾਸਾ, ਤਾਂ ਹੀ ਉਹ ਪ੍ਰਭੂ ਸਾਡੇ ਹਿਰਦੇ ਵਿੱਚ ਵਸੇਗਾ। ਸਾਰੇ ਹੀ ਆਪਣੀਆਂ ਰਸਨਾਂ ਨੂੰ ਪਵਿੱਤਰ ਕਰੀਏ ਜੀ। ਸ਼ਹਿਰ ਵੇਖੈ ਪਬ ਲਿਓ, ਪਟਨਾ ਸ਼ਹਿਰ ਵੇਖੈ ਪਬ ਲਿਓ, ਸ਼ਹਿਰ ਵੇਖੈ ਪਬ ਲਿਓ, ਸ਼ਹਿਰ ਵੇਖੈ ਪਬ ਕਈ ਪ੍ਰਕਾਸ਼ ਹਮਾਰਾ ਭਇਓ, ਕਈ ਪ੍ਰਕਾਸ਼ ਹਮਾਰਾ ਭਇਓ, ਸ਼ਹਿਰ ਵੇਖੈ ਪਬ ਲਿਓ, ਪਟਨਾ ਸ਼ਹਿਰ ਵੇਖੈ ਪਬ ਲਿਓ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਸਾਰੇ ਜਪੋ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ,
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਬੋਲੇ ਸੋ ਨਿਹਾਲ।